ਮੁਲਾਜ਼ਮ ਸਾਥੀਓ ਤੇ ਪੈਨਸ਼ਨਰ ਸਾਥੀਓ, ਅੱਜ ਅਸੀਂ ਬੈਨੀਫਿਟ ਕੈਲਕੂਲੇਟ ਕਰਨ ਲੱਗੇ ਹਾਂ ਜਿਹੜੇ ਸਾਨੂੰ ਰਿਟਾਇਰਮੈਂਟ ਦੀ ਟਾਈਮ ਤੇ ਮਿਲਦੇ ਆ। ਮਤਲਬ ਜਦੋਂ 25 ਸਾਲ ਤੋਂ ਵੱਧ ਦੇ ਸਰਵਿਸ ਕਰਕੇ ਕੋਈ EMPLOYEE retire ਹੁੰਦਾ ਤਾਂ ਉਹਨੂੰ ਕਿਹੜੇ-ਕਿਹੜੇ ਬੈਨੀਫਿਟ ਜਿਹੜੇ ਆ ਉਹ ਮਿਲਦੇ ਆ ਰਿਟਾਇਰਮੈਂਟ ਤੇ। ਅਸੀਂ ਇੱਕ ਐਗਜ਼ਾਮਪਲ ਦੇ ਹੈਲਪ ਦੇ ਨਾਲ ਕਰਦੇ ਆ। EMPLOYEE, ਉਹਦੀ ਡੇਟ ਆਫ ਬਰਥ ਹੈਗੀ 15/4/56, ਡੇਟ ਆਫ ਰਿਟਾਇਰਮੈਂਟ ਹੈਗੀ ਆ 30/4/2015, ਮਤਲਬ 59 ਈਅਰ ਦੀ ਸਰਵਿਸ ਉਹਨੇ ਕੀਤੀ। ਕੁਆਲੀਫਾਈ ਸਰਵਿਸ ਉਹਦੀ ਸਪੋਜ਼ ਕਰ ਲੈਂਦੇ ਆ 33 ਈਅਰ, ਤਾਂ ਹਾਫ ਈਅਰਲੀ ਬਣਾ ਲਏ, 66 ਹੋ ਗਏ। ਬੇਸਿਕ ਪੇ ਉਹਦੀ ਸਪੋਜ਼ ਕਰ ਲਈ 85,900, ਉਸ ਟਾਈਮ ਦਾ ਡੀਏ 17%, ਡੀਏ ਹੈਗਾ 17%। ਤਾਂ ਸਭ ਤੋਂ ਪਹਿਲੀ ਟਰਮ ਆਉਂਦੀ ਹੈ ਬੇਸਿਕ ਪੈਨਸ਼ਨ ਕਿੰਨੀ ਬਣੂਗੀ। ਬੇਸਿਕ ਪੈਨਸ਼ਨ ਦੇ ਲਈ ਅਸੀਂ ਜਿਹੜੀਆਂ ਮੈਕਸਿਮਮ 1/12/2011, 1/12/2011 ਤੋਂ ਬਾਅਦ 25 ਈਅਰ ਦੀ ਅਗਰ ਸਰਵਿਸ ਕੰਪਲੀਟ ਕਰਦਾ ਤਾਂ ਉਹਨੂੰ ਫੁੱਲ ਬੈਨੀਫਿਟ ਦਿੱਤਾ ਜਾਂਦਾ। ਫੁੱਲ ਬੈਨੀਫਿਟ ਦਾ ਮਤਲਬ ਕਿ ਬੇਸਿਕ ਪੈਨਸ਼ਨ ਕੀ ਆ, ਸਿੱਧਾ ਜੋ ਵੀ ਉਸ ਟਾਈਮ ਦੀ ਬੇਸਿਕ ਪੇ ਹੁੰਦੀ ਆ ਉਹਦਾ ਹਾਫ ਹੋ ਜਾਂਦਾ। ਹੁਣ ਐਕਚੁਅਲ ਇਹਦਾ ਬੇਸਿਕ ਪੈਨਸ਼ਨ ਕੀ ਆ? ਮੰਨ ਲਓ 25 ਸਾਲ ਦੀ ਸਰਵਿਸ ਇਹਦੀ ਹੋ ਗਈ, ਕਿਉਂਕਿ 33 ਸਾਲ ਦੀ ਸਰਵਿਸ ਆ, 25 ਤਾਂ ਹੋ ਹੀ ਗਏ ਆ। ਤਾਂ ਇਹਦਾ ਮਤਲਬ ਬੇਸਿਕ ਪੈਨਸ਼ਨ ਕੀ ਆ ਜੂਗੀ? 85,900, ਇਹਦਾ ਅਸੀਂ ਹਾਫ ਕਰ ਦਾਂਗੇ। ਜ਼ਿਆਦਾਤਰ ਇਹ ਹਾਫ ਕੀਤਾ ਜਾਂਦਾ, ਪਰ ਬੇਸਿਕ ਪੈਨਸ਼ਨ ਕੀ ਬਣਦੀ ਹੁੰਦੀ? ਇੱਕ ਇਹ ਬਣ ਜੂਗੀ, ਜਿਹੜੀ ਦੋਨਾਂ ਚੋਂ ਮੈਕਸਿਮਮ ਹੁੰਦੀ ਆ ਉਹ ਸਾਡੀ ਜਿਹੜੀ ਆ ਉਹ ਬੇਸਿਕ ਪੈਨਸ਼ਨ ਹੁੰਦੀ ਆ। ਹੁਣ ਇਹ ਵਾਲੀ ਚੀਜ਼ ਉਦੋਂ ਅਪਲਾਈ ਹੁੰਦੀ ਆ ਜਦੋਂ 25 ਸਾਲ ਤੋਂ ਸਰਵਿਸ ਜਿਹੜੀ ਆ, 25 ਸਾਲ ਜਾਂ 25 ਸਾਲ ਤੋਂ ਜ਼ਿਆਦਾ ਹੈ, ਕਿ ਬੇਸਿਕ ਪੇ, ਇਹਦੇ ਵਿੱਚ ਅਸੀਂ ਗ੍ਰੇਡ ਪੇ ਵੀ ਐਡ ਕਰਨੀ, IR ਵੀ ਐਡ ਕਰਨਾ ਹੁੰਦਾ, NPA ਵੀ ਐਡ ਕਰਨਾ ਹੁੰਦਾ, Secretariat pay plus special pay ਇਹ ਵੀ ਐਡ ਕਰਨੀ ਹੁੰਦੀ ਹੈ। ਇਹਨਾਂ ਸਾਰਿਆਂ ਨੂੰ ਪਲੱਸ ਕਰਕੇ ਉਹਦਾ ਹਾਫ ਕੀਤਾ ਜਾਂਦਾ। ਤਾਂ 6 ਪੇ ਕਮਿਸ਼ਨ ਦੇ ਵਿੱਚ ਇਹ ਵੀ ਖਤਮ ਹੋ ਗਿਆ, ਇਹ ਵੀ ਖਤਮ ਆ। ਇਹ ਜਿਨ੍ਹਾਂ ਨੂੰ ਮਿਲ ਰਿਹਾ ਉਹ ਇਹਦੇ ਵਿੱਚ ਪਲੱਸ ਕਰ ਸਕਦੇ ਆ। ਮੈਂ ਨੈਕਸਟ ਟਾਈਮ ਜਿਹੜਾ ਹੈਗਾ ਅੱਗੇ ਜਿੱਦਾਂ DCRG ਆ ਜਾਂ ਲੀਵ ਇਨਕੈਸ਼ਮੈਂਟ ਆ, ਉਹਨਾਂ ਦੇ ਕਿਸੇ ਦੇ ਵਿੱਚ ਵੀ ਇਹ ਰਿਪੀਟ ਨਹੀਂ ਕਰੂੰਗਾ ਫਾਰਮੂਲੇ ਦੇ ਵਿੱਚ। ਤਾਂ ਇਹ ਸਾਡੀ ਜਿਹੜੀ ਆ, ਇਹਦਾ ਜਦੋਂ ਹਾਫ ਕਰਾਂਗੇ ਤਾਂ ਉਹ ਆ ਜਾਊਗਾ 42,950। ਇਹ ਸਾਡੀ ਜਿਹੜੀ ਬੇਸਿਕ ਪੈਨਸ਼ਨ ਬਣ ਗਈ ਹੈ। ਹੁਣ ਸਪੋਜ਼ ਕਰੋ ਕਿ ਕਿਸੇ EMPLOYEE ਦੀ ਜਿਹੜੀ ਸਰਵਿਸ ਆ ਉਹ 23 ਈਅਰ ਹੁੰਦੀ ਹੈ, ਤਾਂ ਫਿਰ ਇਹ ਫਾਰਮੂਲਾ ਕੀ ਬਣੂਗਾ? ਇੱਥੇ ਐਕਚੁਅਲ 'ਚ ਇਹ ਹੁੰਦਾ, ਆਹ ਵਾਲੇ ਸਾਰੇ ਪਲੱਸ ਕਰ ਲੈਣੇ ਆ, ਮਤਲਬ ਬੇਸਿਕ ਪੇ ਆ ਸਾਰੇ ਪਲੱਸ ਕਰ ਲੈਣੇ ਆ। ਇਸੇ ਤਰ੍ਹਾਂ ਹੀ ਇੱਥੇ ਮੈਂ ਇਕੱਲਾ BP ਲਿਖਣ ਲੱਗਿਆ। ਮਲਟੀਪਲਾਈ ਛਮਾਹੀਆਂ ਓਵਰ 2 ਇਨਟੂ 50। ਹੁਣ ਇਹ ਕੀ ਬਣ ਗਿਆ? ਇਹ ਸਾਡੀ ਹੈਗੀ ਹੈ 85,900 ਛਮਾਹੀਆਂ। ਮੰਨ ਲਓ 23 ਇਅਰ ਦੀ ਸਰਵਿਸ ਆ, ਤਾਂ ਉਹਦੀਆਂ ਛਮਾਹੀਆਂ ਕਿੰਨੀਆਂ ਬਣ ਗਈਆਂ? 46, 46 ਬਣ ਗਈਆਂ। 46 2 ਗੁਣਾ 50। ਇਸ ਤਰ੍ਹਾਂ ਇਹਨੂੰ ਕੈਲਕੂਲੇਸ਼ਨ ਕਰ ਲਾਂਗੇ। ਇਹ ਜਿਹੜੀ ਬੇਸਿਕ ਪੈਨਸ਼ਨ ਆ, ਇਹ ਪ੍ਰੋਪੋਰਸ਼ਨੇਟ ਬਣ ਜੂਗੀ, ਕਿਉਂਕਿ ਉਹਦੀ ਜਿਹੜੀ ਸਰਵਿਸ ਆ ਉਹ 25 ਤੋਂ ਘੱਟ ਆ, 25 ਸਾਲ ਤੋਂ ਘੱਟ ਆ। 25 ਸਾਲ ਤੇ ਫੁੱਲ ਬੈਨੀਫਿਟ ਦਾ ਮਤਲਬ ਕਿ ਉਹ ਜਿਹੜੀ ਬੇਸਿਕ ਜਿਹੜੀ ਹੈਗੀ ਆ, ਜੋ ਆ ਅਮਾਉਂਟ ਬਣਦੀ, ਉਹਦਾ ਕੀ ਹੋ ਜਾਂਦਾ? ਹਾਫ ਹੋ ਜਾਂਦਾ। ਇੱਥੇ ਅਸੀਂ ਇਹ ਛਮਾਹੀਆਂ ਤਾਂ ਨਹੀਂ ਲਿਖਦੇ ਕਿਉਂਕਿ 25 ਦੀਆਂ ਛਮਾਹੀਆਂ 50 ਬਣਨਗੀਆਂ, ਤਾਂ ਜਦੋਂ ਅਸੀਂ ਇੱਥੇ 50 ਲਿਖਾਂਗੇ, ਇੱਥੇ ਵੀ 50 ਉਹ ਖਤਮ ਹੋ ਜਾਊਗਾ, ਤਾਂ ਉਹਦਾ ਜਿਹੜਾ ਹਾਫ ਕੀਤਾ ਜਾਂਦਾ। ਹੁਣ ਨੈਕਸਟ ਜਿਹੜਾ ਅੱਗੇ ਕਮਿਊਟ ਪੋਰਸ਼ਨ ਆ ਜਾਂਦਾ। ਜਿਹੜੇ ਅੱਗੇ ਫਾਰਮੂਲੇ ਲਗਾਉਂਗਾ, ਉਹਨਾਂ ਦੇ ਵਿੱਚ ਮੈਂ NPA, secretariat pay, special pay ਨਹੀਂ ਲਿਖੂੰਗਾ। ਜੇਕਰ ਕੋਈ EMPLOYEE ਕਹਿੰਦਾ ਮੈਂ ਕਮਿਊਟ ਕਰਾਉਣੀ ਆ, ਹੁਣ ਜਿਹੜੀ 1/4/2014 ਔਨਵਰਡ, 1/4/2014 ਤੋਂ ਬਾਅਦ ਜਿਹੜੀ ਕਮਿਊਟੇਸ਼ਨ ਜਿਹੜੀ ਪਰਸੈਂਟੇਜ ਆ, ਉਹ 30% ਆ। ਤਾਂ ਹੁਣ ਅਸੀਂ ਕਮਿਊਟ ਕਰਨੀ ਹੈ। ਕਮਿਊਟ ਪੋਰਸ਼ਨ ਉਹ ਕਿੱਦਾਂ ਫਾਈਂਡ ਕਰਨਾ? ਜਿਹੜੀ ਸਾਡੀ ਬੇਸਿਕ ਪੈਨਸ਼ਨ ਬਣੀ ਹੈ 42,950, ਇਹਦਾ ਅਸੀਂ 30%, ਮਤਲਬ 30 ਓਵਰ 100, 12,885। ਇਹ ਸਾਡੀ ਕੀ ਆ ਗਈ? ਕਮਿਊਟੇਸ਼ਨ ਪੋਰਸ਼ਨ ਆ ਗਿਆ ਜਿਹੜਾ 12,885। ਇਹ ਸਾਡੇ ਕੀ ਆ ਗਈ? ਇਹ ਇਨਸਟਾਲਮੈਂਟ ਬਣ ਗਈ। ਜਦੋਂ ਅਸੀਂ ਜਿਹੜੀ ਪੈਨਸ਼ਨ ਜਿਹੜੀ ਲਵਾਂਗੇ, ਤਾਂ ਉਦੋਂ ਜਿਹੜਾ ਇਹ ਜਿਹੜੀ ਕਮਿਊਟੇਸ਼ਨ ਅਮਾਉਂਟ ਆ, ਇਹ ਜਿਹੜੀ ਆ ਉਹ ਡਿਡਕਟ ਹੋਊਗੀ, ਮਾਈਨਸ ਹੋਊਗੀ ਪੈਨਸ਼ਨ ਦੇ ਵਿੱਚੋਂ। ਉਹ ਵੀ ਦੱਸਾਂਗੇ ਅੱਗੇ ਜਾ ਕੇ। ਹੁਣ ਅੱਗੇ ਆ ਗਈ commutation value, commuted value. Commuted value, ਇਹਦਾ ਫਾਰਮੂਲਾ ਕੀ ਆ? ਕਮਿਊਟੇਸ਼ਨ ਪੋਰਸ਼ਨ ਜੋ ਵੀ ਸਾਡਾ ਬਣ ਗਿਆ, ਮਲਟੀਪਲਾਈ 12, 12 ਨਾਲ ਮਲਟੀਪਲਾਈ, ਇੱਥੇ ਆਂਦਾ ਪਰਚੇਜ਼ ਵੈਲਿਊ, ਪਰਚੇਜ਼ ਰੇਟ। ਮਤਲਬ ਕਿ ਜਿਵੇਂ 15/4/1956 ਉਹਦੀ ਡੇਟ ਆਫ ਬਰਥ ਆ, ਤਾਂ 15/4/2015 ਨੂੰ ਉਹਦੀ ਜਿਹੜੀ ਏਜ ਆ ਉਹ 58 ਈਅਰ ਪੂਰੀ ਹੋ ਗਈ। ਤਾਂ ਹੁਣ ਅੱਗੇ ਉਹਦੀ ਕਿਹੜੀ ਚੱਲ ਪਈ? 59। ਤਾਂ ਅਸੀਂ ਕੀ ਆ, ਜਿਹੜਾ ਬੰਦਾ 58 ਸਾਲ ਤੇ ਰਿਟਾਇਰ ਹੋ ਰਿਹਾ, ਅਸੀਂ 59 ਵਾਲੀ ਵੈਲਿਊ ਵੇਖਣੀ ਆ। ਇੱਥੇ 59 ਵਾਲਾ 8.371। ਹੁਣ ਇਹ ਕਿੰਨੇ ਸਾਲ ਤੇ ਰਿਟਾਇਰ ਹੋ ਰਿਹਾ? 59 ਤੇ। ਤਾਂ ਅਸੀਂ ਕਿਹੜੀ ਲਵਾਂਗੇ? ਉਸ ਤੋਂ ਅਗਲੇ ਸਾਲ ਵਾਲੀ ਲੈਣੀ ਆ, ਮਤਲਬ 8.287।
ਤਾਂ ਇਹਨੂੰ ਮਲਟੀਪਲਾਈ ਕਰਾਂਗੇ, ਸਾਡੇ ਕੋਲੇ ਆਜੂ 12,81,336 ਰੁਪਏ। ਇਹ ਕਿਹੜੀ ਵੈਲਿਊ ਆ ਗਈ? ਇਹ ਕਮਿਊਟਡ ਵੈਲਿਊ ਆ ਗਈ ਜਿਹੜੀ ਉਹਨੂੰ ਰਿਟਾਇਰਮੈਂਟ ਦੇ ਉੱਪਰ ਮਿਲੂਗੀ। ਇਹ ਕੀ ਆ ਗਈ? ਇਹ ਇਨਸਟਾਲਮੈਂਟ ਬਣ ਗਈ ਆ। DCRG। DCRG ਕੀ ਹੈ? ਡੈਥ ਕਮ ਰਿਟਾਇਰਮੈਂਟ ਗ੍ਰੈਜੂਟੀ। ਇਹ ਦੋ ਕੇਸਾਂ ਦੇ ਵਿੱਚ ਮਿਲਦੀ ਹੈ, ਜਾਂ ਤਾਂ ਡੈਥ 'ਚ ਮਿਲਦੀ ਹੈ ਜਾਂ ਰਿਟਾਇਰਮੈਂਟ ਤੇ। ਇਹਦਾ ਕੀ formula? Basic pay plus DA multiply ਛਮਾਹੀਆਂ, ਨੀਚੇ 4, 4। ਤਾਂ ਮੈਕਸਿਮਮ ਜਿਹੜੀਆਂ ਛਮਾਹੀਆਂ ਗਰੁੱਪ C ਦਾ, B ਦਾ, A the EMPLOYEE ਆ, ਉਹਦੇ ਲਈ 66 ਹੁੰਦੀਆਂ, 66, ਤੇ ਜਿਹੜਾ ਗਰੁੱਪ D ਆ ਉਹਦੇ ਲਈ 70 ਹੁੰਦੀਆਂ। ਤਾਂ ਇੱਥੇ ਬੇਸਿਕ ਪੇ ਸਾਡੀ ਕਿੰਨੀ ਹੈ? 85,900 ਪਲੱਸ DA 17% ਆ, ਤਾਂ ਸਾਡਾ ਆ ਜਾਊਗਾ 603। ਇਹਨੂੰ ਪਲੱਸ ਕਰ ਦੇਣਾ, ਫਿਰ 66 ਨਾਲ ਮਲਟੀਪਲਾਈ, 66 ਛਮਾਹੀਆਂ ਜਿੰਨੇ ਸਾਲ ਉਹਦੀ ਸਰਵਿਸ ਆ। 33 ਸਾਲ ਦੀ ਸਰਵਿਸ ਅਸੀਂ ਉਹਦੀ ਮੰਨੀ ਆ ਸਟਾਰਟਿੰਗ ਦੇ ਉੱਪਰ, ਤਾਂ ਇਹਨੂੰ ਡਿਵਾਈਡ ਕਰ ਦੇਣਾ 4 ਨਾਲ, 16,58,300। ਇਹਨੂੰ ਕੈਲਕੂਲੇਟ ਕਰ ਲਿਓ, ਇਹ ਅਮਾਉਂਟ ਆ ਜਾਊਗੀ। ਮੈਕਸਿਮਮ ਜਿਹੜੀ ਗ੍ਰੈਜੂਟੀ ਆ ਉਹ 1/1/16 ਤੋਂ ਬਾਅਦ ਜਿਹੜੀ ਹੈਗੀ ਆ ਉਹ 20 ਲੱਖ ਰੁਪਈਏ ਆ। ਤਾਂ 20 ਲੱਖ ਤੋਂ ਉੱਪਰ ਨਹੀਂ ਮਿਲੂਗਾ, 20 ਲੱਖ ਤੋਂ ਨੀਚੇ ਜੋ ਵੀ ਆਊਗਾ ਉਹ ਮਿਲ ਜੂਗਾ। ਤਾਂ ਫੈਮਿਲੀ ਪੈਨਸ਼ਨ ਕਿੰਨੀ ਹੁੰਦੀ ਹੈ? ਇਹ 30% ਹੁੰਦੀ ਹੈ। ਤਾਂ ਮਤਲਬ ਬੇਸਿਕ ਪੇ 85,900 ਇਨਟੂ 30 ਓਵਰ 100, ਤਾਂ 85,900 ਮਲਟੀਪਲਾਈ 30 ਓਵਰ 100, ਤਾਂ ਇਹ ਸਾਡੇ ਕੋਲ ਆ ਗਈ 25,770। ਇਹ ਕੀ ਬਣ ਗਈ? ਫੈਮਿਲੀ ਪੈਨਸ਼ਨ ਬਣ ਗਈ। ਦਾ ਹੋਏਗਾ ਲੀਵ ਇਨਕੈਸ਼ਮੈਂਟ। ਇਹਦਾ formula basic pay plus DA, ਇਹਨਾਂ ਦੋਨਾਂ ਨੂੰ ਜੋੜ ਲੈਣਾ ਤੇ ਜਿੰਨੀਆਂ ਸਾਡੀਆਂ ਅਰਨਡ ਲੀਵ, ਮੈਕਸਿਮਮ ਜਿਹੜੀ 300 ਅਰਨਡ ਲੀਵ ਦੀ ਅਸੀਂ ਇਨਕੈਸ਼ਮੈਂਟ ਜਿਹੜੀ ਆ ਕਰ ਸਕਦੇ ਆ। ਤਾਂ ਆਪਾਂ ਸਪੋਜ਼ ਕਰ ਲਿਆ ਵੀ 300 ਜਿਹੜੀਆਂ ਉਹਦੀਆਂ ਅਰਨਡ ਲੀਵ ਜਿਹੜੀਆਂ ਹੈਗੀਆਂ, ਤਾਂ ਇਹਨੂੰ ਮਲਟੀਪਲਾਈ ਕਰਾਂਗੇ, ਸਾਡੇ ਕੋਲ ਬਣ ਜੂ 10,05,030 ਰੁਪਈਏ। ਤਾਂ ਲੀਵ ਇਨਕੈਸ਼ਮੈਂਟ ਤੋਂ ਬਾਅਦ ਸਾਡਾ ਜੋ ਵੀ GPF amount ਹੋਊਗੀ ਸਾਡੀ ਜਾਂ NPS ਹੋਊਗਾ, ਉਹਦੇ ਅਕੋਰਡਿੰਗ ਸਾਨੂੰ ਉਹ ਵੀ ਮਿਲ ਜੂਗਾ। ਫਿਰ GIS, GIS ਦੇ ਵਿੱਚ ਸਾਨੂੰ ਜਿਹੜਾ ਸੇਵਿੰਗ ਦਾ ਪੈਸਾ ਹੁੰਦਾ ਉਹ ਮਿਲ ਜਾਂਦਾ ਹੈ। ਤੋਂ ਬਾਅਦ ਕਿੰਨੀ ਪੈਨਸ਼ਨ ਸਾਨੂੰ ਮਿਲੂਗੀ ਉਹ ਕੈਲਕੂਲੇਟ ਕਰਨੀ ਆ। ਤਾਂ ਬੇਸਿਕ ਪੈਨਸ਼ਨ ਕਿੰਨੀ ਹੈ ਸਾਡੀ ਬਣੀ? 42,950। ਤਾਂ DA 17%, ਇਹ ਅਮਾਉਂਟ ਆ ਗਈ। ਮੈਡੀਕਲ ਮਿਲਦਾ 1000 ਰੁਪਈਆ। ਤਾਂ ਇਹ ਸਾਡੀ ਟੋਟਲ ਪੈਨਸ਼ਨ ਬਣ ਜੂ। ਇੱਥੇ ਅਸੀਂ ਕਮਿਊਟਡ ਪੋਰਸ਼ਨ ਜਿਹੜਾ ਅਸੀਂ ਆ ਕਮਿਊਟ ਪੋਰਸ਼ਨ ਜਿਹੜੀ ਅਸੀਂ ਇਨਸਟਾਲਮੈਂਟ ਬਣਾਈ ਆ ਮੰਥਲੀ, ਇਹ ਮਾਈਨਸ ਹੋ ਜੂਗੀ। ਤਾਂ ਇਹ ਜਿਹੜੀ ਸਾਡੀ ਨੈਟ ਜਿਹੜੀ ਪੈਨਸ਼ਨ ਆ, ਇਹ ਸਾਨੂੰ ਅਕਾਊਂਟ ਦੇ ਵਿੱਚ ਮਿਲੂਗੀ।
ਤਾਂ ਵੀਡੀਓ ਚੰਗੀ ਲੱਗੀ ਹੋਵੇ ਤਾਂ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ। Thank.